ਸਰ, ਅੱਜ ਹਲਕੇ ਦੀਆਂ ਮੰਡੀਆਂ ਦੇ ਵਿੱਚ ਦੌਰਾ ਕੀਤਾ ਹੈਗਾ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈਗਾ ਮੰਡੀਆਂ ਦੇ ਵਿੱਚ?
ਦੇਖੋ, ਬੜੀ ਖੁਸ਼ੀ ਦੀ ਗੱਲ ਹੁੰਦੀ ਹੈ, ਬੜਾ ਚਾਅ ਹੁੰਦਾ ਹੈ ਆੜ੍ਹਤੀਆਂ ਨੂੰ ਵੀ, ਕਿਸਾਨਾਂ ਨੂੰ ਵੀ। ਜਦੋਂ ਨਵੀਂ ਫਸਲ ਜਦੋਂ ਨਵੀਂ ਫਸਲ ਆਉਂਦੀ ਹੈ ਤਾਂ ਬੜਾ ਖੁਸ਼ੀ ਦਾ ਮਾਹੌਲ ਹੁੰਦਾ ਹੈ। ਸੋ ਅੱਜ ਮੂਨਕ ਖਨੌਰੀ ਉੱਥੇ ਵੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਤੇ ਇੱਥੇ ਵੀ ਸਰਕਾਰੀ ਖਰੀਦ ਅੱਜ ਸ਼ੁਰੂ ਹੋਈ ਹੈ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਇੱਕ ਤਾਰੀਖ ਨੂੰ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ ਗਈ ਸੀ, ਪਰ ਇਹਨਾਂ ਮੰਡੀਆਂ ਦੇ ਵਿੱਚ ਕਣਕ ਨਹੀਂ ਆਈ ਸੀ। ਜਦੋਂ ਕਣਕ ਆਈ ਤੀ ਤਾਂ ਰੱਬ ਕੰਨੀਓਂ ਬਰਸਾਤ ਹੋ ਗਈ, ਸੋ ਇਸ ਕਰਕੇ ਦੋ ਦਿਨ ਦੀ ਲੇਟ ਹੋ ਗਿਆ ਕਿਉਂਕਿ ਮੋਇਸਚਰ ਵੱਧ ਗਿਆ ਸੀ। ਸੋ ਅੱਜ ਹੈ ਜਿਹੜੀ ਇਹ ਬੋਲੀ ਕਰਾਈ ਗਈ ਹੈ ਤੇ ਮੋਇਸਚਰ ਸੀ ਜਿਹੜਾ ਢੇਰੀ ਦੀ ਬੋਲੀ ਹੋਈ ਹੈ ਗਿਆਰਾਂ ਪੁਆਇੰਟ ਨੌਂ ਸੀ, ਜਿਹੜਾ ਬਾਰਾਂ ਬਾਰਾਂ ਦੀ ਹੋਇਆ, ਬਾਰਾਂ ਪਰਸੈਂਟ ਚਾਹੀਦਾ ਤਾਂ ਉਸ ਤੋਂ ਘੱਟ ਸੀ। ਕਹਿਣ ਤੋਂ ਭਾਵ ਸੁੱਕੇ ਮਾਲ ਆ ਰਹੇ ਨੇ ਤੇ ਪੰਜਾਬ ਸਰਕਾਰ ਵੱਲੋਂ ਪੂਰੀ ਤਿਆਰੀ ਹੈ। ਸਾਡੇ ਚਾਰੇ ਏਜੰਸੀਆਂ ਜਿਨ੍ਹਾਂ ਦੀ ਪਰਚੇਜ ਹੈ ਲਹਿਰਾ ਮੰਡੀ ਦੇ ਵਿੱਚ, ਪਨਸਪ, ਮਾਰਕਫੈਡ, ਪਨਗ੍ਰੇਨ ਤੇ ਬੇਅਰ ਹਾਊਸ, ਚਾਰੇ ਏਜੰਸੀਆਂ ਕੋਲੇ ਜਿੰਨੀ ਐਕਸਪੈਕਟੇਸ਼ਨ ਹੈਗੀ ਹੈ, ਪਿਛਲੇ ਸਾਲ ਵੀਹ ਲੱਖ ਬੋਰੀ ਹੈ ਜਿਹੜੀ ਦਸ ਲੱਖ ਕੁਇੰਟਲ ਕਣਕ ਹੈ ਜਿਹੜੀ ਇਹਨਾਂ ਮੰਡੀਆਂ 'ਚ ਆਈ ਸੀ ਸਾਰੇ ਸੈਂਟਰਾਂ ਦੇ ਵਿੱਚ, ਤੇ ਐਤਕੀਂ ਰੱਬ ਦੀ ਕਿਰਪਾ ਦੇ ਨਾਲ ਝਾੜ ਵਧੀਆ। ਪਿਛਲੇ ਵਾਰੀ ਪੰਜਾਹ ਮਣ ਦੀ ਔਸਤ ਸੀ, ਐਤਕੀਂ ਸੱਠ ਮਣ ਦੀ ਜਿਹੜੀ ਹੈ ਉਹ ਔਸਤ ਝਾੜ ਹੋਣ ਦੀ ਸੰਭਾਵਨਾ ਹੈ। ਤੇ ਸਾਡੇ ਕੋਲੇ ਜਿੰਨੀ ਕਣਕ ਆਉਣੀ ਹੈ ਓਨਾ ਬਾਰਦਾਨਾ ਅੱਜ ਦੀ ਤਰੀਕ ਦੇ ਵਿੱਚ ਹਾਜ਼ਰ ਹੈ ਤੇ ਜਿੱਥੇ ਸਟੋਰੇਜ ਹੋਣੀ ਹੈ ਉਹ ਸਟੋਰੇਜ ਕਪੈਸਿਟੀ ਵੀ ਸਾਡੇ ਲਈ ਅੱਜ ਦੀ ਤਾਰੀਖ ਦੇ ਵਿੱਚ ਤਿਆਰ ਹੈ। ਟਰੱਕ ਯੂਨੀਅਨ ਤਿਆਰ ਹੈ, ਲੇਬਰ ਤਿਆਰ ਹੈ। ਸੋ ਮੈਂ ਸਮਝਦਾ ਕਿ ਪ੍ਰੋਕਿਉਰਮੈਂਟ ਹੈ ਜਿਹੜੀ ਜੋ ਪੰਜਾਬ ਦਾ ਇੱਕ ਬਹੁਤ ਵੱਡਾ ਹਿੱਸਾ ਆਜ਼ਾਦੀ ਤੋਂ ਬਾਅਦ ਸੈਂਟਰਲ ਪੂਲ ਦੇ ਵਿੱਚ ਜਿਹੜਾ ਹਿੱਸਾ ਹੈ ਪੰਜਾਬ ਵੱਲੋਂ ਪਾਇਆ ਜਾਂਦਾ, ਉਹ ਟੀਚੇ ਨੂੰ ਵੀ ਪੂਰਾ ਕਰਾਂਗੇ। ਉਦੋਂ ਵੱਧ ਕਣਕ ਹੈ ਜਿਹੜੀ ਉਹ ਸੈਂਟਰਲ ਪੂਲ ਦੇ ਵਿੱਚ ਦੇਵਾਂਗੇ। ਅਸੀਂ ਸੱਠ ਪਰਸੈਂਟ ਦੇ ਕਰੀਬ ਹੈ ਜਿਹੜੀ, ਪੰਜਾਬ ਦਾ ਹਿੱਸਾ ਬੜਾ ਘੱਟ ਆ, ਪੰਜਾਬ ਦੀ ਧਰਤੀ ਬੜੀ ਛੋਟੀ ਹੈ, ਪਰ ਅਸੀਂ ਸੱਠ ਪਰਸੈਂਟ ਦੇ ਕਰੀਬ ਹੈ ਜਿਹੜੀ ਕਣਕ ਉਹ ਸੈਂਟਰਲ ਪੂਲ ਦੇ ਵਿੱਚ ਦਿੰਨੇ ਆ ਤੇ ਇਸ ਵਾਰ ਵੀ ਅਸੀਂ ਉਸੇ ਤਰ੍ਹਾਂ ਦੇਵਾਂਗੇ।
ਸਰ, ਮੌਸਮ ਨੂੰ ਲੈ ਕੇ ਜਿਸ ਤਰ੍ਹਾਂ ਹੋ ਗਿਆ ਹੋ ਗਿਆ।
ਕਿਹੜੀਆਂ ਕਿਹੜੀਆਂ ਮੰਡੀਆਂ 'ਚ ਸ਼ੁਰੂ ਕਰਾਂਗੇ ਜੀ?
ਸਰ, ਜਿਹੜਾ ਅੱਜ ਅ, ਕਣਕ ਦੇ ਜਿਹੜਾ ਸੀਜ਼ਨ ਚੱਲ ਰਿਹਾ ਹੈਗਾ, ਉੱਥੇ ਕਈ ਵਾਰੀ ਅੱਗ ਲੱਗਣ ਦੀ ਸੰਭਾਵਨਾ ਹੁੰਦੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਕਰਤੇ ਆਪਾਂ ਖੇਤਾਂ ਦੇ ਵਿੱਚ ਜਿਸ
ਵੈਸੇ ਤਾਂ ਦੇਖੋ, ਦੁਆ ਇਹ ਕਰਦੇ ਆ ਵੀ ਇਹੋ ਜਿਹੀ ਘਟਨਾ ਵਾਪਰੇ ਨਾ, ਕਿਉਂਕਿ ਅੱਗ ਤਾਂ ਅਗਨੀ ਹੈ, ਉਹ ਤਾਂ ਫਿਰ ਜਦੋਂ ਕਿਤੇ ਹੋ ਜਾਂਦੀ ਹੈ, ਮਿਸਹੈਪਨਿੰਗ ਹੋ ਜਾਂਦੀ ਹੈ। ਪਰ ਸਾਡੇ ਵੱਲੋਂ ਪ੍ਰਬੰਧ ਪੂਰੇ ਨੇ ਤਿੰਨੇ ਮੰਡੀਆਂ ਦੇ ਵਿੱਚ। ਸਾਡੇ ਫਾਇਰ ਬ੍ਰਿਗੇਡ, ਅੱਗ ਬੁਝਾਊ ਜੰਤਰ, ਜੋ ਵੀ ਪ੍ਰਬੰਧ ਹੋ ਸਕਦੇ ਨੇ ਉਹ ਸਾਡੇ ਕੰਨੀਓਂ ਪੂਰੇ ਕੀਤੇ ਹੋਏ ਨੇ। ਤੇ ਪਰ ਫਿਰ ਤੁਹਾਡੇ ਗੱਲ ਉਹੀ ਆਂਦੀ ਹੈ ਵੀ ਇਹੋ ਜਿਹੀ ਘਟਨਾ ਵਾਪਰੇ ਨਾ।
ਸਰ, ਬਾਜ ਬਾਜ ਉਹ ਬਾਅਦ ਚ ਕਰ ਲਿਓ।
ਸਰ, ਮੰਡੀ ਕਦੋਂ ਬਣੂਗੀ? ਲਹਿਰਾ ਮੰਡੀ ਦੀ ਮੰਗ ਬਹੁਤ ਚੱਲਦੀ ਹੈ ਜੀ।
ਕਿਆ ਕੀ ਲਹਿਰਾ ਅਨਾਜ ਮੰਡੀ ਦਾ ਸਾਰੀ ਗੱਲ ਚੱਲ ਰਹੀ ਹੈ, ਫਾਈਲ ਬਣ ਕੇ ਤਿਆਰ ਹੋ ਗਈ ਤੇ ਰਾਸਤੇ ਦੀ ਗੱਲ ਤੀ ਉਹ ਵੀ ਹੱਲ ਕੀਤੀ ਆ, ਤੇ ਜੇ ਸਾਰਾ ਠੀਕ ਠਾਕ ਰਿਹਾ ਤਾਂ ਛੇਤੀ ਹੀ ਜਿਹੜੀ ਹੈ ਲਹਿਰੇ ਦੇ ਵਿੱਚ ਅਨਾਜ ਮੰਡੀ ਬਣਾ ਕੇ ਦਿੱਤੀ ਜਾਊ।
ਇਹ ਕਦੋਂ ਸ਼ੁਰੂ ਹੋ ਰਿਹਾ ਕੰਮ ਜੀ ਲਹਿਰਾ ਅਨਾਜ ਮੰਡੀ ਦਾ ਜੀ?